ਨਾਰਮਲੀ ਤੇ ਆ ਨਾ, ਜਿਹਦਾ ਮੂੰਹ ਵੱਡਾ ਹੈ ਉਹਦੇ ਲਈ ਇਹ ਵੀ ਹੈਗਾ।
ਸਹੀ ਹੈ। ਹਾਂ, ਤੇ ਉਹ ਜਿਹੜਾ ਵੈਜੀਟੇਰੀਅਨ ਹਰਾ ਬੱਕਰਾ ਵਾ, ਉਹ ਅੱਜ ਬਣ ਕੇ ਆ ਗਿਆ। ਸੈਲੀਬ੍ਰੇਸ਼ਨ ਸ਼ਨ ਬਰਥਡੇ ਸੈਲੀਬ੍ਰੇਸ਼ਨ, ਹੈਪੀ ਬਰਥਡੇ ਸੈਲੀਬ੍ਰੇਸ਼ਨ। ਉਹ ਬੱਲੇ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਤੇ ਇਹ ਅਸੀਂ ਕ੍ਰਾਸ ਕਰ ਰਹੇ ਹਾਂ ਜੀ ਪਠਾਨਕੋਟ ਨੂੰ, ਤੇ ਪਠਾਨਕੋਟ ਜੰਮੂ ਐਕਸਪ੍ਰੈਸ ਵੇ ਆ, ਪਠਾਨਕੋਟ ਜੰਮੂ ਹਾਈਵੇ ਆ, ਠੀਕ ਆ। ਸੋ ਕਿੱਥੇ ਜਾ ਰਿਹਾ ਮੈਂ, ਉਹ ਅੱਜ ਦੇ ਵਲੌਗ 'ਚ ਤੁਹਾਨੂੰ ਪਤਾ ਲੱਗੇਗਾ। ਤੇ ਇਹ ਆ ਗਿਆ ਜੀ ਪਠਾਨਕੋਟ ਦਾ ਡਾਊਨਟਾਊਨ, ਠੀਕ ਆ। ਇੱਥੇ ਹੁਣ ਆਪਾਂ ਕਾਰ ਖਿਲਾਰਦੇ ਆ ਤੇ ਅੰਦਰ ਚੱਲਦੇ ਆ, ਤੇ ਅੰਦਰ ਕੀ ਹੋ ਰਿਹਾ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਦਾ। ਡਾਊਨਟਾਊਨ ਮੇਂ ਆਪ ਸਭ ਕਾ ਸਵਾਗਤ ਹੈ। ਉਹ ਅੱਜ ਜਿਵੇਂ ਕਿ ਤੁਹਾਨੂੰ ਪਤਾ ਕਿ ਅੱਜ ਮਾਘੀ ਆ, ਹਨਾ, ਮਾਘ ਮਹੀਨੇ ਦਾ ਪਹਿਲਾ ਦਿਨ ਹੈ, ਤੇ ਜਿੰਨੀਆਂ ਗੱਡੀਆਂ ਗੁਰਦੁਆਰੇ ਮੰਦਰਾਂ ਦੇ ਬਾਹਰ ਨੇ ਅੱਜ, ਓਨੀਆਂ ਹੀ ਅੱਜ ਡਾਊਨਟਾਊਨ ਦੇ ਬਾਹਰ ਆ। ਤੇ ਅਸੀਂ ਹੁਣ ਜਾਣਾ ਬਾਰਬੀਕਿਊ, ਉੱਥੇ ਬੈਠੀ ਹੋਈ ਹੈ ਸ਼ਾਮ ਐਂਡ ਪਾਰਟੀ, ਤੇ ਅੱਜ ਹੈਗਾ ਸ਼ਾਮ ਦਾ ਬਰਥਡੇ। ਤੇ ਹੁਣ ਸਿੱਧਾ ਹੀ ਚੱਲਦੇ ਆਪਾਂ Barbeque nation, ਤੇ ਨਾਲੇ ਤੁਹਾਨੂੰ ਵੀ ਲੈ ਕੇ ਚੱਲਦਾ। ਤੇ ਹਮ ਜਾ ਰਹੇ ਹਾਂ ਉੱਪਰ Barbeque nation. ਤੇ ਉਹ ਸਾਹਮਣੇ ਖਲੋਤੀ ਹੈ ਸ਼ਾਮ and party. Happy birthday celebration, happy birthday celebration. ਓ ਬੱਲੇ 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 ਬੱਲੇ। ਸੋ ਆ ਗਿਆ ਜੀ Barbeque nation. ਸ਼ਾਮ ਨੂੰ ਕਾਫੀ ਦੇਰ ਤੋਂ ਬੈਠੇ ਹੋਏ ਇੱਥੇ, ਠੀਕ ਆ, ਵੇਟ ਕਰ ਰਹੇ ਸੀਗੇ ਆਪਣੀ ਟਰਾਲੀਆਂ ਟਰੋਲੀਆਂ ਦੇ ਚੱਕਰ ਦੇ ਵਿੱਚ ਥੋੜਾ ਜਿਹਾ ਲੇਟ ਹੋ ਗਿਆ ਕੰਮ, ਤੇ ਹੁਣ ਅਸੀਂ ਐਂਟਰ ਕਰ ਗਏ ਹਾਂ ਜੀ Barbeque nation. ਸਾਹ ਚੜ ਗਿਆ ਜੱਫੀਆਂ ਪਾਉਂਦੇ ਪਾਉਂਦੇ। ਸੋ ਗਾਇਸ, ਇਹ ਹੈ ਜੀ ਸੀਨ ਆਪਣਾ। ਮਾਨ ਸਾਹਿਬ ਬੈਠੋ ਬੈਠੋ ਬੈਠੋ, ਠੀਕ ਆ। ਤੇ ਬਰਥਡੇ ਬੁਆਏ ਤੇ ਨਾਲ ਬਰਥਡੇ ਬੁਆਏ ਦੇ ਵੀਰ ਬੈਠਾ ਹੋਇਆ, ਬਚਪਨ ਦਾ ਦੋਸਤ ਨਾਲੇ ਕਲਾਸਮੇਟ। ਸ਼ਾਮ, ਕੀ ਨਾ ਵੀਰ ਦਾ?
ਲਵ ਪੱਟੀ।
ਹੈਂ?
ਲਵ ਪੱਟੀ।
ਲਵ ਭੱਟੀ ਭਾਜੀ, ਠੀਕ ਆ। ਤੇ ਇੱਧਰ ਭਾਈ ਹੁਣ ਅੱਜ ਫਸਟ ਟਾਈਮ ਮਿਲਿਆ। ਭਾਈ, ਕੀ ਨਾ ਆਪਣਾ?
ਮੇਰਾ ਨਾਮ ਰਵੀ ਹੈਗਾ।
ਰਵੀ, ਠੀਕ ਹੈ।
ਮੈਨੂੰ ਪਿਆਰ ਨਾਲ ਡਾਕਟਰ ਡਾਕਟਰ ਕਹਿੰਦੇ।
ਰਵ ਹੈ ਨਾ ਰਵੀ ਆ, ਪਰ ਪਿਆਰ ਨਾਲ ਡਾਕਟਰ ਡਾਕਟਰ ਕਹਿੰਦੇ ਆ। ਤੇ ਭਾਜੀ ਹੁਣੇ ਪਠਾਨਕੋਟ ਤੋਂ ਨੇ। ਵਾਹ ਜੀ ਵਾਹ। ਤੇ ਆਪਣੇ ਆਓ ਆਪਣੇ ਸਟੇਸ਼ਨ ਮਾਸਟਰ ਜੀ, ਕੀ ਬਾਤ ਹੈ। ਹੋਰ ਸਨੀ ਭਾਈ, ਠੀਕ ਠਾਕ? ਡਿਊਟੀ ਕਿੱਥੇ ਆ?
ਡਿਊਟੀ ਜੰਮੂ ਹੀ।
ਜੰਮੂ, ਠੀਕ ਹੈ। ਜੰਮੂ ਪੱਕਾ ਮੱਲਿਆ ਤੁਸੀਂ ਹੈ। ਤੇ ਆਪਣੇ ਮਾਨ ਸਾਹਿਬ। ਹਾਂ, ਇੱਕ ਗੱਲ ਹੈਗੀ ਆ, ਸਾਰੇ ਜਾਣੇ ਦੱਸਿਓ ਕਿ ਸ਼ਾਮ ਜਦੋਂ ਦਾ ਮਾਸਕੋ ਤੋਂ ਆਇਆ, ਗੋਰਾ ਨਹੀਂ ਹੋ ਗਿਆ?
ਮੈਂ ਕਿਹਾ ਪੂਰਾ ਪੂਰਾ।
ਹੈਂ?
ਰਸ਼ੀਅਨ ਤੋਂ ਹੋ ਆਇਆ ਨਾ ਇਸ ਲਈ।
ਅੰਗਰੇਜ਼ੀ ਨਹੀਂ, ਰਸ਼ੀਅਨ, ਰਸ਼ੀਅਨ।
ਰਸ਼ੀਅਨ ਤੋਂ ਰਸ਼ੀਆ ਤੋਂ ਜਦੋਂ ਦਾ ਹੋ ਗਿਆ ਇਹਦਾ ਨਾ ਭਰਾ ਸਾਡਾ ਸਮਾਰਟ ਹੋ ਗਿਆ।
ਹਾਂ, ਸਮਾਰਟ ਹੋ ਗਿਆ ਗਿਆ ਸਹੀ ਗੱਲ ਆ। ਇਹ ਗਿਫਟ ਭਰਜਾਈ ਨਹੀਂ ਕੀਤੀ ਉਹ ਤੇ? ਹਾਂ
ਦਿਲ ਨਾਲ ਲੱਗੀ ਹੋਈ ਹੈ। ਭਈ ਇਹ ਸਾਡਾ ਦੋਸਤ ਹੁੰਦਾ, ਇਹਦਾ ਨਾਂ ਹੀ ਸ਼ਾਮ, ਹੁਣ ਇਹਦਾ ਨਾਂ ਬਲੈਕ ਸਮਿਥ।
ਹਾਂ ਆ ਹੁਣ ਬਲੈਕ ਸਮਿਥ ਹੋ ਗਿਆ। ਸਹੀ ਆ, ਸਹੀ ਆ। ਨਹੀਂ ਨਹੀਂ, ਜਿੱਦਾਂ ਮਰਜ਼ੀ ਆ, ਮਾਸਕੋ ਵਾਲੀਆਂ ਮਰਦੀਆਂ ਸੀ ਭਰਾ ਦੇ, ਜਿੱਦਾਂ ਮਰਜ਼ੀ।
ਨਹੀਂ ਨਹੀਂ, ਸਹੀ ਗੱਲ।
ਹੈ ਇੱਕ ਤੇ ਵਿਆਹ ਕਰਾਉਣ ਨੂੰ ਵੀ ਫਿਰਦੀ, ਪ੍ਰਪੋਜ਼ ਵੀ ਕਰਤਾ ਸੀ ਉਹਨੇ,
ਨਹੀਂ, ਇਹ ਤੇ ਸਾਡੇ ਬਰਥਡੇ ਕਰਕੇ ਰੁਕ ਗਿਆ, ਨਹੀਂ ਤੇ ਇਹਨੇ ਆਪਣਾ ਬਰਥਡੇ ਸੈਲੀਬ੍ਰੇਟ ਰਸ਼ੀਆ ਹੀ ਕਰਨਾ ਸੀਗਾ।
ਰਸ਼ੀਆ ਹੀ ਕਰਨਾ ਹੈਗਾ।
ਤੇ ਇਹਦੇ ਵਾਸਤੇ thank you ਆਂਦੇ ਨਾ ਕੋਦੀ
ਸੋ ਗਾਇਜ਼, ਸ਼ਾਮ ਦੇ ਬਰਥਡੇ ਤੇ, ਸ਼ਾਮ ਰਸ਼ੀਅਨ ਦੇ ਬਰਥਡੇ ਤੇ ਜਿਹੜਾ ਕੇਕ ਹੈ ਉਹ ਗਾਇਜ਼ ਆ ਚੁੱਕਿਆ। Happy birthday. ਤੇ ਇੱਧਰ ਜਿਹੜੇ ਆ ਉਹ ਸ਼ਾਮ ਨੇ ਗੋਗਲਸ ਲਾ ਲਏ ਨੇ, ਠੀਕ ਹੈ, ਚਸ਼ਮੇ ਚਾੜ ਲਏ ਨੇ।
ਰੈਡੀ ਆ ਕੰਮ।
ਤੇ ਹੁਣ ਜਿਹੜੀ ਆ ਸੈਲੀਬ੍ਰੇਸ਼ਨ ਆਪਣੀ ਵੇਟ ਹੋ ਰਹੀ ਸੀਗੀ। Thank you, thank you, wait ਕਰ ਲਈ ਬੱਬੂ ਮਾਨ ਜੀ। ਤੇ ਹੁਣ ਜਿਹੜੀ ਉਹ ਸੈਲੀਬ੍ਰੇਸ਼ਨ ਹੋਏਗੀ।
ਚੱਲ ਜਾਵੇਂ।
Celebration ਸ਼ਨ, happy birthday to you, happy birthday to Blacksmith Russian. ਤੇ ਭਾਜੀ ਕਾਪੀ ਕੱਟ ਕੇ ਤੇ
ਇਹ ਸ਼ਾਮੇ ਤੇਰੀ ਵਾਰੀ ਆ, ਛੱਡ ਦੇ, ਛੱਡ ਦੇ, ਆਪਾਂ ਖਾ ਲਿਆ, ਛੱਡ ਦੇ।
ਭਰਾ ਰਸ਼ੀਆ ਨੂੰ ਬਹੁਤ ਮਿਸ ਕਰਦਾ ਪਿਆ ਵਾ। ਨਹੀਂ ਨਹੀਂ, ਜ਼ਿਆਦਾ ਨਹੀਂ, ਜ਼ਿਆਦਾ ਹੀ। ਸੋ ਇੱਕ ਵਾਰੀ ਬਰਥਡੇ ਬੁਆਏ ਦੇ ਨਾਂ ਤੇ ਫਿਰ ਤੋਂ ਕਲੈਪਿੰਗ। ਆਏ ਆਏ day to you.
Happy birthday,
Happy birthday to you, Blacksmith.
happy birthday
Happy birthday to you.
happy birthday.
two point zero Black Russia.
ਇਹ ਕਹਿੰਦੇ ਨਾ ਹੋਣਾ ਚਾਹੀਦਾ ਪਰਮੇਸ਼ਨ ਤਾਂ
So guys, ਜਿਵੇਂ ਕੇਕ ਆਇਆ ਉਵੇਂ ਹੀ ਜਿਹੜਾ ਵਾ ਉਹ ਖਾਣ ਪੀਣ ਵਾਲਾ ਸਮਾਨ ਵੀ ਜਿਹੜਾ ਆਉਣਾ ਜਿਹੜਾ ਸ਼ੁਰੂ ਹੋ ਗਿਆ, ਠੀਕ ਆ। ਸੀਖ ਵਗੈਰਾ ਜੋ ਵੀ ਆ ਹਨਾ, ਬਾਰਬੀਕਿਊ ਦੀ ਜੋ ਵੀ ਖਾਸੀਅਤ ਹਨਾ, ਉਹ ਸਾਰੀਆਂ ਜਿੰਨੀਆਂ ਵੀ ਆਈਟਮਸ ਨੇ ਜਾਂ ਜਿੰਨੇ ਵੀ ਕਬਾਬ ਵਗੈਰਾ ਉਹ ਆਉਣੇ ਸ਼ੁਰੂ ਹੋ ਗਏ ਨੇ। ਸੋ ਬਰਥਡੇ ਬੁਆਏ ਇੱਕ ਫੋਟੋ ਤੋਂ ਬਾਅਦ ਜਿਹੜਾ ਬਹਿ ਜਾਣਗੇ। ਖਾ ਖਾ ਕੇ ਜਿਹੜਾ ਨਾ ਉਹ ਪੇਟ ਬਾਹਰ ਆ ਗਿਆ। ਤੇ ਹੁਣ ਬਾਈ ਮੇਨ ਕੋਰਸ ਦਾ ਟਾਈਮ ਹੋ ਗਿਆ, ਬੁਫੇ ਲੱਗਾ ਹੋਇਆ ਤੇ ਇਹਦੇ ਵਿੱਚ ਹੁਣ ਆਪਾਂ ਜੋ ਵੀ ਖਾਣਾ ਪੀਣਾ ਉਹ ਸਾਰਾ ਆਪਣਾ ਪਾਉਂਦੇ ਆ ਤੇ ਚੱਲਦੇ ਆ ਤੇ ਟੇਬਲ ਤੇ ਬਹਿ ਕੇ ਖਾਂਦੇ ਆ। ਸ਼ਾਮ ਦੇ ਬਰਥਡੇ ਦੀ ਸੈਲੀਬ੍ਰੇਸ਼ਨ, ਵਾਹ। ਸੋ ਇਹ ਆ ਜੀ Barbeque nation Pathankot.
ਠੀਕ ਹੈ ਭੱਟੀ ਸਾਹਿਬ।
ਅੱਛਾ ਭਾਈ, ਨਾਰਮਲੀ ਤੇ ਆ ਨਾ, ਜਿਹਦਾ ਮੂੰਹ ਵੱਡਾ ਆ ਉਹਦੇ ਲਈ ਇਹ ਵੀ ਹੈਗਾ।
ਸਹੀ ਹੈ, ਸਹੀ ਹੈ। ਸੋ ਗਾਇਜ਼, ਆਹ ਵੇਖ ਲਓ ਇੱਕ ਵਾਰੀ ਬਰਥਡੇ ਬੁਆਏ।
ਮੈਂ ਕਿਹਾ ਤੁਹਾਨੂੰ ਮੈਂ ਸੈਂਡ ਕਰ
ਤੇ ਖਾਣਾ ਖੁਣਾ ਪਵਾ ਲਿਆਂਦਾ ਤੇ ਹੁਣ ਲੱਗੇ ਆ ਜੀ ਸਾਰੇ ਜਣੇ ਖਾਣ। ਕਿੱਦਾਂ birthday boy? Russian, you like Russian? Russian zero point two. ਤੇ ਗੱਲ ਸੁਣ, ਜਦੋਂ ਅਸੀਂ ਪਲੇਟਾਂ ਲਿਆਉਂਦੇ ਆ ਨਾ, ਪਿੱਛੇ ਕੁੜੀਆਂ ਬੈਠੀਆਂ, ਉਹ ਕਹਿੰਦੀਆਂ ਕਹਿੰਦੀਆਂ ਕਿੰਨਾ ਕੁ ਖਾਣਾ ਇਹਨਾਂ ਨੇ। ਸੋ ਗਾਇਜ਼, Barbeque nation ਤੇ ਕਰਨ ਲੱਗੇ ਆ ਜੀ ਅਸੀਂ ਫ੍ਰੀ, ਠੀਕ ਆ। ਸਮਾਨ ਵੇਖ ਲਓ ਕਿੰਨੀ ਵੇਸਟੇਜ ਹੋ ਜਾਂਦੀ ਕਈ ਵਾਰੀ ਹਨਾ, ਐਕਸਟਰਾ ਪਾਉਂਦੇ ਰਹੀਦਾ ਵਾ ਬੁਫੇ ਬੁਫੇ ਕਰਕੇ। ਇਦਾਂ ਵੈਸੇ ਕਦੀ ਕੀਤਾ ਨਹੀਂ, ਪਰ ਫਸਟ ਟਾਈਮ ਆ। ਚੱਲੀਏ ਗਾਇਜ਼? ਕਿੱਥੇ ਕੁਲਫੀ? ਰਸ਼ੀਆ ਪੈ ਸਾਰਾ ਕੁਝ ਹੁਣ ਰਸ਼ੀਆ ਰਸ਼ੀਆ ਲੱਭਣ ਦਿਆ ਈ।
ਲੱਛੇ ਵਾਲੀ ਯਾਰ।
ਲੱਛੇ ਵਾਲੀ ਕੁਲਫੀ ਅ, ਮੋਨੂ ਨੇ ਆਰਡਰ ਕੀਤੀ ਆ।
ਸਰ, ਇਹ ਸਾਹਮਣੇ।
ਨਹੀਂ ਨਹੀਂ, ਕੋਈ ਗੱਲ ਨਹੀਂ।
ਲੱਛੇ ਭੈਣ ਮੈਨੂੰ ਲੱਗਦਾ ਪਿਛਲੇ ਸਾਲ ਦੇ ਆ। ਵਾਦੇ ਲੱਛੇ ਨਹੀਂ ਯਾਰ, ਮੈਨੂੰ ਪਾਣੀ ਵਾਲੇ ਲੱਗਣ ਦੇ, ਉਹ ਜਿਹੇ ਨਹੀਂ ਲੱਗਣ ਦੇ।
ਨਹੀਂ, ਡੇਲੀ ਬਣਦੇ ਸਰ ਸਾਡੇ। ਸਰ, ਡੇਲੀ ਬਣਦੇ ਸਰ।
ਇਹ ਬਰੀਕ ਬੜੇ ਆ ਯਾਰ, ਜਿਹੜੇ ਬਾਜ਼ਾਰੋਂ ਮਿਲਦੇ ਆ ਉਹ ਹੋਰ ਹੁੰਦੇ ਆ।
ਨਹੀਂ, ਇਹ ਉਹ ਨਹੀਂ ਹੈ।
ਜਿਹੜਾ ਮਟਨ ਵਗੈਰਾ ਵੇਸਟ ਵੂਸਟ ਹੁੰਦਾ, ਉਹਦਾ ਫਿਰ ਕੀ ਕਰਦੇ ਹੋ?
ਸਰ, ਵੇਸਟ ਹੀ ਆ ਹੁਣ ਤਾਂ, ਹੁਣ ਕਿੱਥੇ ਜਾਣਾ ਉਹ?
ਹੈਂ?
ਵੇਸਟ ਹੀ ਆ ਸਾਰਾ ਉਹ ਤਾਂ।
ਅੱਛਾ।
ਵੇਖ ਲਾ, ਵਾਪਸ ਨਹੀਂ ਆਂਦਾ।
ਸਾਰਾ ਸੁੱਟਣਾ ਹੀ ਆ ਮੈਂ।
ਲੱਛੇ ਵਾਲੀ ਕੁਲਫੀ ਮੈਂਗੋ ਫਲੇਵਰ ਰੈਡੀ ਹੋ ਗਈ ਹੈ। ਲਓ ਭਾਈ, ਲਓ ਲਓ। ਤੇ ਰਾਤੀ ਇੱਥੇ ਹੁਣ ਹੋਏਗਾ ਡਾਂਸ ਡੂੰਸ, ਮਸਤੀ ਮੁਸਤੀ, ਠੀਕ ਆ। ਇਹ ਹੁਣ ਸ਼ਾਮ ਨੇ ਬੁਕਿੰਗ ਕਰਵਾਤੀ ਆ ਤੇ ਹੁਣ ਸਭ ਤੋਂ ਪਹਿਲਾਂ ਅਸੀਂ ਚੱਲੇ ਆ, ਸ਼ਾਮ ਦੀ ਇੱਕ ਕੇਕ ਸੈਲੀਬ੍ਰੇਸ਼ਨ ਹੋ ਰਹਿੰਦੀ ਆ ਭੱਟੀ ਸਾਹਿਬ ਵੱਲੋਂ, ਠੀਕ ਆ। ਤੇ ਭੱਟੀ ਸਾਹਿਬ, ਚੱਲੀਏ ਪਹਿਲਾਂ ਉੱਥੇ ਹਨਾ?
ਹਾਂਜੀ ਹਾਂਜੀ ਸਰ, ਬਸ ਇੱਕ ਹੋਰ ਵਾਲੇ ਕੇਕ ਸੈਲੀਬ੍ਰੇਟ ਕਰਨਾ ਆਪਾਂ।
ਹਾਂ, ਤੇ ਉਹ ਜਿਹੜੀ ਆ ਬਰਥਡੇ ਸੈਲੀਬ੍ਰੇਸ਼ਨ ਤੋਂ ਬਾਅਦ ਫਿਰ ਆਪਾਂ ਇੱਥੇ ਆਉਂਦੇ ਆ। ਸ਼ਾਮ ਇੱਕ ਵਾਰੀ ਹੋ ਜਾਏ ਡਾਂਸ, ਹੋ ਜਾਏ ਇੱਕ ਵਾਰੀ। ਇਹ ਹੈ
ਇਹ ਸਾਡੇ ਭਰਾ ਦਾ ਅੱਜ ਬਰਥਡੇ ਸੀ, ਅੱਜ ਬਰਥਡੇ ਕਰਕੇ ਬੜਾ ਖੁਸ਼ ਆ।
ਬਰਥਡੇ ਬੁਆਏ ਆਏ। ਨਹੀਂ, ਉਹ ਵਾਲਾ, ਉਹ ਵਾਲਾ
ਆਏ ਲੁੱਟ ਨਜ਼ਾਰੇ, ਓਏ ਹੋਏ ਓਏ ਓਏ ਓਏ।
ਡਾਊਨ ਟਾਊਨ ਦਾ ਮੀਨਾ ਬਾਜ਼ਾਰ। ਨਹੀਂ ਨਹੀਂ, ਅੰਦਰ ਕੀ ਕਰਨਾ ਜਾ ਕੇ।
ਕੀ ਚਾਰਜਰ ਪੈਗ ਲਾਏ?
ਤੇ ਜਿਹੜਾ ਬਾਹਰ ਦਾ ਸੀਨ ਆ ਗਾਇਸ, ਬਿਲਕੁਲ ਧੁੰਦ ਪਈ ਹੋਈ ਆ, ਠੀਕ ਆ। ਤੇ ਇਹ ਆ ਜੀ ਪਠਾਨਕੋਟ ਜੰਮੂ ਹਾਈਵੇ, ਤੇ ਇੱਥੇ ਬਹਿ ਕੇ ਤੇ ਹੁਣ ਬਾਹਰ ਦਾ ਜਿਹੜਾ ਲੁਤਫ ਉਹ ਲਿਆ ਜਾਏਗਾ। ਤੁਸੀਂ ਆਪ ਹੀ ਹਿਸਾਬ ਲਾ ਸਕਦੇ ਹੋ ਕਿ ਤੁਸੀਂ ਇੱਥੇ ਬਹਿ ਕੇ ਹੱਥ ਸੇਕਣੇ ਆ ਕਿ ਜਾਂ ਅੱਖਾਂ ਸੇਕਣੀਆਂ ਨੇ। ਇਹ ਪਠਾਨਕੋਟ ਦੀ ਉਹ ਜਗ੍ਹਾ ਹੈ ਜਿੱਥੇ ਲੋਕੀ ਫੋਟੋਆਂ ਜ਼ਿਆਦਾ ਖਿਚਾਉਣ ਆਉਂਦੇ ਆ ਤੇ ਖਾਣ ਪੀਣ ਘੱਟ ਆਉਂਦੇ ਆ, ਫੋਟੋਆਂ ਜ਼ਿਆਦੀਆਂ ਖਿਚਾਉਣ ਆਉਂਦੇ ਆ।
ਜਾ ਵਧੀਆ
ਤੇ ਡਾਕਟਰ ਸਾਹਿਬ ਪੂਰੀ ਡਾਇਰੈਕਸ਼ਨ ਦੇ ਰਹੇ ਆ ਕਿ ਇੱਕ ਇੱਕ ਕਰਕੇ ਆਓ।
ਠੀਕ ਹੈ। ਇੱਧਰ ਸੁਣ, ਮੈਂ ਦੱਸਣਾ ਵੀਡੀਓ ਕਿੱਦਾਂ ਸ਼ਾਮਾਂ ਨੇ ਤਾਂ ਕੀਤਾ ਕੋਲਡ ਡਰਿੰਕ ਦਿੱਤੀ, ਇੱਥੇ ਰੁਕਿਆ, ਮਾਰਿਆ, ਫਿਰ ਪਿੱਛੇ ਵਾਲਾ ਇਹ ਨਿਕਲ ਗਿਆ ਇੱਧਰ ਨੂੰ।
ਓਏ ਹੋਏ ਹੋਏ ਹੋਏ,
ਓਏ, ਯਾਰ ਤੱਕ ਲੋ ਮੈਂ ਖਿੱਚਾਂ।
ਸ਼ਾਮ ਸ਼ਾਮ ਤੇਰਾ ਪ੍ਰੀ ਵੈਡਿੰਗ ਸ਼ੂਟ ਭਾਜੀ ਕੋਲੋਂ ਕਰਾਉਣਾ।
ਮੈਂ ਦੇਖਣਾ ਇੱਕ
ਸਭ ਕਹਿੰਦੇ ਪਹਿਲਾਂ ਤੁਸੀਂ ਵੇਖੋ ਮੈਂ ਕਿਹੜੇ ਸਟਾਈਲ ਨਾਲ ਆਉਣਾ ਵਾ।
ਪਤਾ ਨਹੀਂ ਇਹਨੇ ਕੀ ਦੱਸ ਦੇਣਾ ਹੁਣ।
ਇੱਧਰ ਸਕੂਲ ਤੋਂ ਛੁੱਟੀ ਹੋ ਗਈ ਜੇ। ਓਏ ਹੋਏ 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 ਹੋਏ,
ਓਏ, ਉਹ ਰਹਿ ਗਿਆ ਡਾਕਟਰ।
ਹੁਣ ਵਾਰੀ ਡਾਕਟਰ ਸਾਹਿਬ ਦੀ। ਸਹੀ ਗੱਲ ਆ, ਸਹੀ ਗੱਲ। ਓਏ ਹੋਏ ਹੋਏ, ਵਾਹ ਜੀ ਵਾਹ, ਕੀ ਬਾਤ ਹੈ।
ਓਹੋ, ਬਾਡੀ ਬਿਲਡਿੰਗ ਡਿਊਟੀ ਕੋਲ ਲੱਭੀ ਹੈ।
ਬੜੇ ਮੀਆਂ ਤੋਂ ਬੜੇ ਮੀਆਂ, ਛੋਟੇ ਮੀਆਂ ਛੋਟੇ ਮੀਆਂ।
ਇਹ ਸਿੰਪਲ ਹੀ ਹੋ ਗਿਆ ਯਾਰ।
ਸਿੰਪਲ ਹੀ ਕਰਨਾ ਆਪਾਂ।
ਸੰਨੀ ਭਾਜੀ ਟ੍ਰੇਨ ਚਲਾਉਂਦੇ ਹੋਣਗੇ।
ਨਹੀਂ, ਹੁਣ ਤੁਹਾਡੀ ਵਾਰੀ। ਚਲੋ ਚਲੋ ਡਾਕਟਰ ਸਾਹਿਬ, ਤੰਨੀ ਨੂੰ ਲੈ ਕੇ ਚਲੋ।
ਡਾਕਟਰ ਸਾਹਿਬ ਇੱਕ ਵਾਰੀ ਫੇਰ ਆਉਂਦੇ ਹੋਏ। ਓਏ ਹੋਏ ਹੋਏ ਹੋਏ, ਕੈਮਰੇ ਦੇ ਨਾਲ ਨਾਲ ਘੁੰਮਦੇ ਹੋਏ। ਤੇ ਸਾਰੀ ਪਬਲਿਕ ਸਾਰੀ ਪਬਲਿਕ ਦੀਆਂ ਅੱਖਾਂ ਜਿਹੜੀਆਂ ਉਹ ਡਾਕਟਰ ਸਾਹਿਬ ਦੇ ਉੱਪਰ ਆ ਅੱਜ।
ਮਜਬੂਰੀ ਹੈ, ਪਿੱਛੋਂ ਬਾਲ ਨਹੀਂ।
ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ, ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਦਿਓ। ਵੀਡੀਓ ਹਜੇ ਬਾਕੀ ਆ ਕਿਉਂਕਿ ਹਜੇ ਸੈਲੀਬ੍ਰੇਸ਼ਨ ਵੀ ਬਾਕੀ ਆ। ਤੇ ਦੂਸਰੇ ਨੰਬਰ ਤੇ ਕਮੈਂਟ ਸੈਕਸ਼ਨ ਦੇ ਵਿੱਚ ਜਿਹੜਾ ਵਾ ਉਹ ਆਪਣੇ ਸ਼ਾਮਵੀਰ ਨੂੰ ਹੈਪੀ ਬਰਥਡੇ ਹੈਪੀ ਬਰਥਡੇ ਉਹ ਜ਼ਰੂਰ ਢੇਰ ਲਾ ਦਿਓ ਕਮੈਂਟ ਸੈਕਸ਼ਨ ਦੇ ਵਿੱਚ ਹੈਪੀ ਬਰਥਡੇ ਕਰ ਕਰਕੇ, ਕਿਉਂਕਿ ਆਪਣੀਆਂ ਜਿੰਨੀਆਂ ਵੀ ਵਲੌਗਸ ਨੇ YouTube ਤੇ ਉਹਨਾਂ ਦੇ ਵਿੱਚ ਸੱਤਰ ਪਰਸੈਂਟ ਵਲੌਗਸ ਦੇ ਵਿੱਚ ਆਪਣਾ ਭਰਾ ਹੁੰਦਾ, ਠੀਕ ਆ। ਸੋ ਸੈਲੀਬ੍ਰੇਸ਼ਨ ਚੱਲਦੀ ਵੀ ਆ ਤੇ ਅਸੀਂ ਤੁਹਾਨੂੰ ਵਿਖਾ ਰਹੇ ਹਾਂ ਪਠਾਨਕੋਟ ਡਾਊਨਟਾਊਨ ਦੇ ਨਜ਼ਾਰੇ। ਸ਼ਾਮ ਵਾਕਈ ਘੈਂਟ ਚੀਜ਼ ਬਣਾ ਹਟੀ ਆ ਨਾ।
ਸਹੀ ਗੱਲ ਆ, ਬਹੁਤ ਵਧੀਆ ਚੀਜ਼ ਆ।
ਉੱਥੇ ਲਾਈਵ ਲਾਈਵ ਪ੍ਰੋਗਰਾਮ ਹੁੰਦਾ ਭਾਈ।
ਸੋ ਗਾਇਸ, ਹੁਣ ਅ, ਜਿਹੜੀ ਮੇਨ ਜਿਹੜੀ ਮੇਜਰ ਕੇਕ ਸੈਲੀਬ੍ਰੇਸ਼ਨ ਹੈ ਨਾ, ਉਹ ਹੁਣ ਹੋਣ ਲੱਗੀ ਆ। ਭੱਟੀ ਸਾਹਿਬ ਹੁਣੇ ਸਾਰੀ ਜਿਹੜੀ ਟੀਮ ਆ ਆਪਣੀ, ਡਾਕਟਰ ਸਾਹਿਬ ਕੇਕ ਲੈ ਕੇ ਆਏ ਆ, ਠੀਕ ਆ।
ਫੋਟੋ ਵੱਡੀ ਲਾਈ ਫੋਟੋ ਉਹਨੇ
ਤੇ ਹੁਣ ਸ਼ਾਮ ਬਾਊ ਜਿਹੜਾ ਵਾ ਉਹ ਕੱਟੇਗਾ ਕੇਕ।
ਮੈਂ ਰਸ਼ੀਅਨ ਫੋਟੋ ਮੈਂ ਯਾਰ ਕਿੰਨੀਆਂ ਸੈਂਡ ਕੀਤੀਆਂ, ਕਹਿੰਦਾ ਫਟ ਗਈਆਂ ਫੋਟੋਆਂ ਲਵ। ਮੈਂ ਚੱਲ
ਸੋ ਗਾਇਸ, ਹੁਣ ਟਾਈਮ ਆ ਗਿਆ ਜੀ ਤੁਹਾਨੂੰ ਕੇਕ ਵਿਖਾਉਣ ਦਾ। ਓਏ ਹੋਏ ਹੋਏ ਹੋਏ, happy birthday blacksmith from Russia.
ਮੈਂ ਕੀ
ਯਾਰ, ਇੱਕ ਮਿੰਟ, ਚੇਂਜ ਕਰਨਾ मैंने इधर ठीक करूंगा, चेंज इधर ही करना, चेंज कर सकता हूँ उधर।
ਬਲੰਡਰ ਦੀ ਫੋਟੋ ਲਾਤੀ।
ਕੀ ਆਈ
ਉਹ ਲਾਓ ਸ਼ਾਮ ਨੂੰ ਘੋੜੇ ਤੋਂ ਥੱਲੇ ਹੁਣ ਇੱਕ ਸੌ ਸਤਾਈ ਨੰਬਰ ਘੋੜਾ। ਸੋ ਗਾਇਸ, ਦਾ ਕੇਕ ਬਹੁਤ ਹੀ ਸੋਹਣਾ ਜਿਹੜਾ ਬਣਾਇਆ ਨੀਚੇ। ਅ, ਸ਼ਾਮ ਅੱਜ ਕੱਲ ਬੜਾ ਫਿਟਨੈਸ ਫਰੀਕ ਹੋਇਆ ਹੋਇਆ, ਇਸ ਕਰਕੇ ਬਾਡੀ ਬਿਲਡਿੰਗ ਵਾਲੀ ਜਿਹੜੀ ਲਵਾਈ ਆ।
ਬਾਡੀ ਬਿਲਡਿੰਗ
ਬਹੁਤ ਸੋਹਣਾ ਕੇਕ ਆ। ਸੋ ਆਓ ਸ਼ਾਮ ਜੀ, ਖਿੱਚੋ ਕੰਮ। ਗਾਇਸ,
ਉਧਰੋਂ ਨਹੀਂ, ਉਧਰ ਕਰ ਲੈਨੇ ਆ।
ਇਹ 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 ਸ਼ਾਮ ਹੁਣ ਹੁਣੇ ਰਸ਼ੀਆ ਵਾਲੇ ਚੰਗਿਆੜੇ ਕੱਢੇਗਾ ਘੋੜੇ ਤੇ ਬੈਠਾ ਬੈਠਾ।
Happy birthday, happy birthday,
To you, day to you, happy birthday to Sham Russian.
Happy birthday to you.
Hip hip.
Hooray! ਕੋਈ ਹਜ਼ਾਰ ਰੁਪਏ ਵਾਲਾ।
ਵਿੱਚ ਸ਼ਾਮ ਮਮਾ ਇੱਧਰ ਉੱਧਰਲੀ ਸਾਈਡ ਕਰ।
ਕਿਤੇ ਭਰਾ ਖਾਣਾ ਖਰਾਬ ਕਰਾ ਲਈ। ਉਹ ਬੋਡੀ ਬਿਲਡਰ ਵੀ ਥੱਲੇ ਡਿੱਗ ਗਿਆ।
ਉਹ ਮਾੜੋ ਤਾੜੀਆਂ ਤੁੜੀਆਂ ਕੋਈ।
Happy birthday
Birthday
Happy birthday to you, happy birthday to Shamu, happy birthday to you.
happy happy
So Patti ਸ਼ਾ ਪੱਟੀ ਨੇ ਸ਼ਾਮ ਨੂੰ ਖਿਲਾਇਆ, ਸ਼ਾਮ ਨੇ ਸਨੀ ਨੂੰ ਖਵਾਇਆ, ਸਨੀ ਨੇ ਅ, ਡਾਕਟਰ ਸਾਹਿਬ ਨੂੰ ਖਵਾਇਆ, ਡਾਕਟਰ ਸਾਹਿਬ ਹੁਣ ਸ਼ਾਮ ਖਵਾਉਣਗੇ ਆਪਣੇ ਮੋਹਨ ਨੂੰ। ਮੋਹਨ ਨੇ ਗਾਂਹ ਹੋ ਕੇ ਜਲਦੀ ਕੇਕ ਖਾਦਾ।
ਮਿਲ ਗਿਆ।
ਜ- ਅ, ਬੱਕਰਾ ਪਹਿਲਾਂ ਜੰਗਲ 'ਚ ਗਿਆ, ਉੱਥੇ ਜੜੀ ਬੂਟੀਆਂ ਖਾਣ ਗਿਆ।
ਹਾਂ, ਜੜੀਆਂ ਬੂਟੀਆਂ ਖਾਣ ਗਿਆ, ਰਸਤੇ 'ਚ ਮਿਲ ਗਿਆ ਉਹਨੂੰ ਘਾਹ।
ਜੜੀ ਬੂਟੀਆਂ ਖਾਧੀਆਂ ਉਹਨੇ।
ਘਾਹ।
ਪਹਿਲੇ ਉਹਨੇ ਫਿਰ ਘਾਹ ਖਾਧਾ।
ਘਾਹ ਖਾਦਾ।
ਘਾਹ ਖਾਣ ਤੋਂ ਬਾਅਦ ਉਹਨੂੰ ਫਿਰ ਮਿਲ ਗਈ ਬੇਲ ਪੱਤੀ, ਜਿਹੜੇ ਪੱਤੇ ਲੱਗੇ ਹੁੰਦੇ ਨਾ, ਛੋਟੇ ਛੋਟੇ ਪੱਤੇ ਲੱਗੇ ਹੁੰਦੇ, ਫਿਰ ਉਹ ਮਿਲ ਗਿਆ।
ਹੂੰ ਹੂੰ ਹੂੰ
ਫਿਰ ਉਹਨੂੰ ਮਿਲ ਗਈ, ਉਹ ਬੱਕਰੇ ਨੂੰ ਸ਼ੌਂਕ ਬੜਾ ਹੁੰਦਾ ਉਹ ਬੇਰੀ ਖਾਣ ਦਾ।
ਤਰ੍ਹਾਂ ਤਰ੍ਹਾਂ ਦੀਆਂ ਜੜੀ ਬੂਟੀਆਂ ਖਾਧੀਆਂ ਉਹਨੇ।
ਜੜੀਆਂ ਬੂਟੀਆਂ ਖਾਧੀਆਂ ਨੇ ਤੇ ਉਹ ਜਦੋਂ ਖਾਇਆ ਕਰਦਾ ਸੀ ਨਾ ਆਪਣਾ ਬੇਲ ਬੇਰੀ ਖਾਇਆ ਕਰਦਾ ਸੀ, ਉਹਦਾ ਕੰਡਾ ਚੁੱਭ ਗਿਆ ਗਲੇ 'ਚ।
ਹੂੰ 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 ਗਲੇ 'ਚ ਗਲੇ 'ਚ ਚੁੱਭ ਗਿਆ।
ਜਦ ਉੱਥੇ ਮਾਰੀ ਉਹਨੇ ਚੀਕਾਂ, ਉੱਥੇ ਪੈ ਗਿਆ ਬੰਦਾ।
ਹਾਂ ਹਾਂ
ਬੰਦਾ ਕਹਿੰਦਾ ਇੱਥੇ ਮਰਨਾ, ਚੱਲ ਤੈਨੂੰ ਘਰ ਬਾ ਘਰ ਪਕਾ ਕੇ ਖਾ ਕੇ ਫਿਰ ਮਾਰਨਾ।
ਤੇ ਉਹ ਨਾਲੇ ਬੱਕਰਾ ਬਣ ਗਿਆ ਵੈਜੀਟੇਰੀਅਨ ਬੱਕਰਾ।
ਵੈਜੀਟੇਰੀਅਨ ਬੱਕਰਾ
ਹਾਂ, ਤੇ ਉਹ ਜਿਹੜਾ ਵੈਜੀਟੇਰੀਅਨ ਹਰਾ ਬੱਕਰਾ ਵਾ, ਉਹ ਅੱਜ
ਉਹ ਇੱਥੇ ਆ ਗਿਆ।
ਉਹ ਆਇਆ।
ਬਣ ਕੇ ਆ ਗਿਆ। ਤੇ ਸ਼ਾਮ ਇੱਧਰ ਘੋੜੇ ਤੇ ਬੈਠਾ ਆ।
ਜਾਈ ਰੱਖਦਾ ਮੁਮਤਾਜ ਨਹੀਂ ਖੜਾ ਲੈਂਦਾ। ਸੋ ਗਾਇਸ, ਬਰਥਡੇ ਸੈਲੀਬ੍ਰੇਸ਼ਨ ਕਰਕੇ ਬਾਹਰ ਆ ਗਏ ਆ ਗੱਪਸ਼ਪ ਤੋਂ। ਤੁਸੀਂ ਵੇਖ ਸਕਦੇ ਹੋ ਬੈਕ ਸਾਈਡ ਤੇ ਗੱਪਸ਼ਪ ਅੱਡਾ ਪਠਾਨਕੋਟ ਦਾ ਬੜਾ ਹੀ ਫੇਮਸ ਬਾਰ ਆ, ਠੀਕ ਆ। ਸੋ ਇੱਥੇ ਆਪਣੀ ਕੇਕ ਸੈਲੀਬ੍ਰੇਸ਼ਨ, ਬਰਥਡੇ ਸੈਲੀਬ੍ਰੇਸ਼ਨ ਚੱਲਦੀ ਵੀ ਤੇ ਬਰਥਡੇ ਬੋਏ ਆਪਣੇ ਨਾਲ। I hope ਤੁਹਾਨੂੰ ਬਹੁਤ ਵਧੀਆ ਵਲੌਗ ਲੱਗਾ ਹੋਊਗਾ। ਜੇ ਬਾਈ ਵਲੌਗ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ ਤੇ ਚੈਨਲ ਪਲੀਜ਼ ਸਬਸਕ੍ਰਾਈਬ ਕਰ ਦਿਓ। ਮਿਲਦੇ ਰਵਾਂਗੇ ਇਸੇ ਤਰ੍ਹਾਂ ਨਵੀਆਂ ਨਵੀਆਂ ਘੈਂਟ ਘੈਂਟ ਵੀਡੀਓ ਦੇ ਨਾਲ ਤੇ ਹੈਪੀ ਬਰਥਡੇ।